ਤੁਹਾਨੂੰ ਪਤਾ ਮੈਂ ਕਿੱਥੇ ਖੜ੍ਹਿਆ? ਮੈਂ ਇਹੋ ਜਿਹੀ ਜਗ੍ਹਾ ਖੜ੍ਹਿਆ ਜਿੱਥੇ ਗੱਡੀਆਂ ਵਾਲੇ ਖੁਸ਼ ਹੋ ਜਾਣਗੇ। ਜੇ ਕਿਸੇ ਨੇ ਗੱਡੀ ਦੇ ਵਿੱਚ ਟਾਇਰ ਪਵਾਉਣਾ ਨਾ, ਉਹਨੂੰ ਐਂ ਲੱਗੂਗਾ ਜਿਵੇਂ ਮੈਂ ਅੱਧੇ ਰੇਟ ਤੇ ਗੱਡੀ ਦੇ ਵਿੱਚ ਨਵੇਂ ਟਾਇਰ ਪਵਾ ਲਏ। ਆਹ ਵੇਖ ਸਕਦੇ ਹੋ ਤੁਸੀਂ, Prime Tyre Hub, village Rampur Kalan, Zirakpur, number ਲਿਖਿਆ ਹੋਇਆ, ਨੰਬਰ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇੱਥੇ ਬਾਈ ਜੀ 95 ਪੈਸੇ ਜਮਾਂ ਨਵੇਂ ਟਾਇਰ, ਇੱਥੇ 95 ਪੈਸੇ ਨਵੇਂ ਟਾਇਰ ਅੱਧੇ ਰੇਟਾਂ ਤੇ ਮਿਲਦੇ ਹਨ ਅਤੇ ਪੂਰੇ ਪੰਜਾਬ ਤੋਂ ਨੰਬਰ 1 ਕੁਆਲਿਟੀ ਦੇ ਟਾਇਰ ਮਿਲਦੇ ਹਨ। 250 ਰੁਪਏ ਕਿੱਲੋ, 250 ਰੁਪਏ ਕਿੱਲੋ ਦੇ ਹਿਸਾਬ ਨਾਲ ਜਿੰਨੇ ਮਰਜ਼ੀ ਟਾਇਰ ਤੁਸੀਂ ਇੱਥੋਂ ਚੱਕ ਕੇ ਲਿਜਾ ਸਕਦੇ ਹੋ। ਜ਼ੀਰਕਪੁਰ ਦੇ ਵਿੱਚ ਬਹੁਤ ਵੱਡਾ ਹੱਬ ਜਿਹੜਾ ਖੁੱਲ੍ਹਿਆ ਹੈ। 250 ਰੁਪਏ ਕਿੱਲੋ ਦੇ ਹਿਸਾਬ ਨਾਲ ਟਾਇਰ ਜਿੰਨੇ ਮਰਜ਼ੀ। ਆ ਟਾਇਰ ਹੀ ਟਾਇਰ ਪਏ ਨੇ, ਟਾਇਰ ਹੀ ਟਾਇਰ ਪਏ ਨੇ, ਇੱਧਰ ਵੀ ਟਾਇਰ ਨੇ, ਇੱਧਰ ਵੀ ਟਾਇਰ ਨੇ, ਉੱਧਰ ਵੀ ਟਾਇਰ ਨੇ, ਜਿੱਥੇ ਮਰਜ਼ੀ। ਆ ਦੇਖ ਸਕਦੇ ਹੋ ਤੁਸੀਂ ਅੰਦਰ ਆ ਕੇ, ਕੈਮਰਾਮੈਨ ਨੂੰ ਕਹਾਂਗਾ ਦਿਖਾਣਗੇ ਅੰਦਰ ਜਾ ਕੇ ਮਾੜਾ ਜਿਹਾ, ਟਾਇਰ ਹੀ ਟਾਇਰ, ਟਾਇਰ ਹੀ ਟਾਇਰ, ਜਿੰਨੇ ਮਰਜ਼ੀ ਟਾਇਰ ਲੈ ਲਓ, ਟਾਇਰ ਹੀ ਟਾਇਰ ਪਏ ਨੇ। ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਬਾਕੀ ਜਾਣਕਾਰੀ ਜਿਹੜੀ ਹੈਗੀ ਹੈ ਭਾਈ ਸਾਹਿਬ ਆਪਾਂ ਨੂੰ ਦੇਣਗੇ। ਤੇ ਬਾਈ ਜੀ, ਕੀ ਨਾਮ ਭਲਾ ਜੀ ਆਪਣਾ?
ਰਾਜਵਿੰਦਰ ਸਿੰਘ ਜੀ।
ਰਾਜਵਿੰਦਰ ਸਿੰਘ ਜੀ, ਤੁਸੀਂ ਭਾਜੀ ਓਨਰ ਹੋ ਇੱਥੋਂ ਦੇ?
ਹਾਂਜੀ ਬਾਈ ਜੀ।
ਮਾੜਾ ਜਿਹਾ ਵਿਊਅਰਸ ਨੂੰ ਦੱਸੋ ਵੀ ਕੀ ਪ੍ਰੋਪਰ ਤੁਹਾਡਾ ਪ੍ਰੋਸੈਸ ਹੈਗਾ, ਟਾਇਰ ਜੇ ਕੋਈ ਲੈਣ ਆਵੇ, ਕੋਈ ਟੈਕਸੀ ਵਾਲਾ, ਕੋਈ ਨਾਰਮਲ ਗੱਡੀ ਵਾਲਾ, ਕਿੱਦਾਂ ਦੇ ਟਾਇਰ ਨੇ, ਕੁਆਲਿਟੀ ਕੀ ਆ?
ਆਪਣੇ ਕੋਲੇ ਨਾ 85% ਤੋਂ ਲੈ ਕੇ 99% ਤੱਕ ਦੇ ਟਾਇਰ ਪਏ ਨੇ।
ਠੀਕ ਹੈ।
ਆਪਾਂ ਕੋਈ ਵੀ ਜਿਹੜਾ 12 ਨੰਬਰ ਤੋਂ ਲੈ ਕੇ 20 ਨੰਬਰ ਤੱਕ ਕੋਈ ਵੀ ਟਾਇਰ ਲੈ ਜਾ ਸਕਦਾ ਸਾਡੇ ਤੋਂ।
ਠੀਕ ਹੈ।
ਇਹਦੇ ਵਿੱਚ ਜਿਹੜਾ ਆਪਾਂ 250 ਰੁਪਏ ਕਿਲੋ ਤੋਲ ਕੇ ਦਿੰਦੇ ਹਾਂ।
ਠੀਕ ਹੈ ਜੀ।
ਹਾਂ, ਕੋਈ ਫਿਰ ਇਹ ਰੇਟ ਨਹੀਂ ਹੈਗਾ ਵੀ ਇੰਨੇ ਦਾ ਟਾਇਰ ਆ, ਇੰਨੇ ਦਾ ਟਾਇਰ ਪਊਗਾ, ਜਿੰਨੇ ਕੁ ਦਾ ਪਊਗਾ, 4 ਕਿਲੋ ਜਿੰਨੇ ਗ੍ਰਾਮ ਪਊ, ਉਹਦੇ ਨਾਲ ਆਪਾਂ 250 ਨਾਲ ਗੁਣਾ ਕਰ ਦਾਂਗੇ, ਬੰਦੇ ਨੂੰ ਟਾਇਰ ਦੇ ਦਾਂਗੇ।
ਮਤਲਬ ਕਿ 85% ਤੋਂ ਲੈ ਕੇ 100% ਤੱਕ ਦੀ ਕੁਆਲਿਟੀ ਵਾਲੀ, 99% ਦੀ ਕੁਆਲਿਟੀ ਵਾਲੇ ਟਾਇਰ ਤੁਸੀਂ ਦੇ ਰਹੇ ਹੋ ਲੋਕਾਂ ਨੂੰ।
99 ਤੱਕ। ਹਾਂਜੀ ਹਾਂ, ਕੁਆਲਿਟੀ ਦਾ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਆਪਣੇ ਕੋਲੇ ਬ੍ਰਿਜਸਟੋਨ ਦੇ, ਯੋਕੋਹਾਮਾ ਦੇ, ਮਿਚਲਨ ਦੇ, ਫਲਕਨ ਦੇ, ਡਨਲਪ ਦੇ, ਟੋਏ ਦੇ, ਕੰਪਨੀਆਂ ਦੇ ਟਾਇਰ ਨੇ।
ਠੀਕ ਹੈ।
ਹਾਂਜੀ, ਬ੍ਰਾਂਡਡ ਸਾਰੇ।
ਮਤਲਬ ਬ੍ਰਾਂਡਡ ਸਾਰੇ ਜਿੰਨੇ ਵੀ ਹੈਗੇ ਨੇ।
ਹਾਂਜੀ ਹਾਂ।
ਠੀਕ ਹੈ।
ਕੋਈ ਬੰਦੇ, ਕਈ ਬੰਦੇ ਕਹਿੰਦੇ ਨਾ ਫੋਨ ਦੇ ਉੱਤੇ ਵੀ ਪੁੱਛਦੇ ਨੇ ਵੀ ਗੁੱਡੀ ਤਾਂ ਨਹੀਂ ਕੱਢੀ ਵੀ। ਅਸੀਂ ਇਹ ਗੱਲ ਕਹਿੰਦੇ ਜੇ ਗੁੱਡੀ ਕੱਢੀ ਕੋਈ ਸਾਬਤ ਕਰ ਦੇ, ਉਹਨੂੰ ਆਪਾਂ 3 ਲੱਖ ਰੁਪਈਆ ਇਨਾਮ ਦੇਵਾਂਗੇ।
ਜੀ।
ਹਾਂ, ਗੁੱਡੀ ਕੱਢੀ ਤਾਂ ਅਲੱਗ ਹੀ ਪਤਾ ਲੱਗ ਜਾਂਦਾ ਉਹਦੇ ਤੇ ਜਿਹੜੇ ਆਪਣੇ ਲੱਗਿਆ ਹੁੰਦਾ ਲੌਕ, ਅਸੀਂ ਉਹ ਲੌਕ ਦਿਖਾਉਣੇ ਆ।
ਹਾਂ,
ਜੇ ਆਪਾਂ ਹੁਣ ਗੁੱਡੀ ਕੱਢਾਂਗੇ ਤਾਂ ਲੌਕ ਟੁੱਟ ਜੂਗਾ ਉਹਦਾ।
ਠੀਕ ਹੈ। ਇਹ ਗੱਲ ਬਾਈ ਜੀ ਕਲੀਅਰ ਹੋ ਗਈ ਵੀ ਗੁੱਡੀ ਕੱਢੇ ਟਾਇਰ ਨਹੀਂ ਹੈਗੇ, 85% ਤੋਂ 99% ਤੱਕ ਕੁਆਲਿਟੀ ਦੇ ਟਾਇਰ ਨੇ, ਇਸ ਤੋਂ ਥੱਲੇ ਵਾਲੇ ਟਾਇਰ ਤੁਹਾਨੂੰ ਬਿਲਕੁਲ ਨਹੀਂ ਮਿਲਣਗੇ। ਮਤਲਬ ਕਿ ਆਲਮੋਸਟ ਨਵੇਂ ਟਾਇਰ ਮਿਲਣਗੇ। ਤੇ ਬਾਈ ਜੀ ਐਡਰੈਸ ਦੱਸ ਦੋਗੇ ਇੱਥੋਂ ਦਾ?
ਐਡਰੈਸ ਇਹ ਆਪਣਾ ਰਾਮਪੁਰ ਕਲਾਂ ਪਿੰਡ ਇਹ ਇਧਰਲੀ ਸਾਈਡ ਤੇ ਬਨੂੜਾ ਟੋਲ ਪਲਾਜ਼ਾ ਰਹਿ ਜਾਂਦਾ।
ਜੀ। ਠੀਕ ਹੈ ਜੀ।
ਲੈਫਟ ਸਾਈਡ ਤੇ ਜਿਹੜਾ ਕੋਈ ਰਾਜਪੁਰੇ ਸਾਈਡ ਤੋਂ ਆਉਂਦਾ ਗਾ, ਪਟਿਆਲੇ ਸਾਈਡ ਤੋਂ ਆਉਂਦਾ, ਉਹਨੂੰ ਬਨੂੜਾ ਟੋਲ ਪਲਾਜ਼ਾ ਟੱਪਣਾ ਗਾ, ਕਿਲੋਮੀਟਰ ਅੱਗੇ ਆਉਣਾ ਗਾ।
ਠੀਕ ਹੈ ਜੀ।
ਜਿਹੜਾ ਕੋਈ ਚੰਡੀਗੜ੍ਹ ਜੀਰਕਪੁਰ ਵਾਲੀ ਸਾਈਡ ਤੋਂ ਆਉਂਦਾ ਗਾ ਤਾਂ ਟੋਲ ਪਲਾਜ਼ੇ ਤੋਂ ਪਹਿਲਾਂ ਪੱਪੀ ਦਾ ਢਾਬਾ ਨੇੜੇ ਨਜ਼ਦੀਕ ਹੈ।
ਠੀਕ ਹੈ ਜੀ।
ਸੱਤ ਬੀੜ ਨੂੰ ਜਿਹੜੇ ਬੰਦੇ ਲੋਕ ਜਾਂਦੇ ਨੇ, ਸੱਤ ਬੀੜ ਨੂੰ ਰਾਹ ਜਾਂਦਾ ਇੱਥੋਂ।
ਠੀਕ ਹੈ ਜੀ।
ਠੀਕ ਆ, ਉੱਥੇ ਆਪਣਾ ਲੋਕੇਸ਼ਨ ਆ, ਮੇਨ ਹਾਈਵੇ ਦੇ ਉੱਤੇ ਆ।
ਠੀਕ ਹੈ ਜੀ।
ਬਾਹਰੋਂ ਬਾਹਰ ਕੋਈ ਭੀੜ ਨਹੀਂ, ਖੁੱਲਾ ਰਾਹ ਗਾ, ਜਿਹਦੇ ਮਰਜ਼ੀ।
ਹੋਰ ਇਸ ਤੋਂ ਇਲਾਵਾ ਕੋਈ ਆਫਰ?
ਇਸ ਤੋਂ ਇਲਾਵਾ ਕੁਝ ਨਹੀਂ, ਬਸ ਆਪਣੇ ਕੋਲ ਟਾਇਰ ਹੀ ਆ ਬਾਈ।
ਮਤਲਬ ਇਹੀ ਆਫਰ ਹੈ ਵੀ 250 ਰੁਪਏ ਕਿਲੋ ਹੀ ਦੇਤੇ
ਇਹੀ offer। ਹੁਣ ਮੰਨ ਕੇ ਚਲੋ ਜਿਹੜਾ ਟਾਇਰ ਜਿੱਥੇ ਦਾ ਬੰਦੇ ਨੇ ਨਵਾਂ ਟਾਇਰ ਇੱਕ ਪਵਾਉਣਾ ਗਾ ਤੇ ਉੱਥੇ ਦੇ ਉਹਦੇ ਕੋਲ ਤਿੰਨ ਜਾਂ ਚਾਰ ਟਾਇਰ ਪੈ ਜਾਂਦੇ ਨੇ।
ਸਹੀ ਗੱਲ ਹੈ, ਸਹੀ ਗੱਲ ਹੈ। ਬਹੁਤ ਬਹੁਤ ਸ਼ੁਕਰੀਆ ਭਾਈ ਜੀ। ਕੀ ਨਾਮ ਦੱਸਿਆ ਜੀ ਆਪਣਾ?
ਮੇਰਾ ਨਾਮ ਰਾਜਵਿੰਦਰ ਸਿੰਘ ਜੀ।
ਰਾਜਵਿੰਦਰ ਸਿੰਘ। ਸੋ ਤੁਸੀਂ ਭਾਈ ਸਾਹਿਬ ਕਦੇ ਵੀ ਰਾਜਵਿੰਦਰ ਸਿੰਘ ਜੀ ਨੂੰ ਇੱਥੇ ਮਿਲ ਸਕਦੇ ਹੋ, ਰਾਜਵਿੰਦਰ ਸਿੰਘ ਜੀ ਅਵੇਲੇਬਲ ਹੋਣਗੇ।
Follow please.